ਅੱਜ ਚੌਦਾਂ ਜੁਲਾਈ ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਜਿਵੇਂ ਅੱਜ ਉਮੀਦ ਸੀਗੀ, ਮੌਸਮ ਉਸੇ ਤਰ੍ਹਾਂ ਹੀ ਰਿਹਾ। ਖਾਸ ਕਰਕੇ ਮਾਲਵੇ ਦੇ ਇਲਾਕਿਆਂ ਦੇ ਵਿੱਚ ਵਧੀਆ ਮੀਂਹ ਦੀ ਉਮੀਦ ਸੀਗੀ। ਪੱਛਮੀ ਮਾਲਵੇ ਦੇ ਉਹਨਾਂ ਖੇਤਰਾਂ ਦੇ ਵਿੱਚ ਵਧੀਆ ਮੀਂਹ ਪਿਆ, ਚਾਹੇ ਉਹ ਫਾਜ਼ਿਲਕਾ, ਅਬੋਹਰ, ਮੁਕਤਸਰ ਦੇ ਇਲਾਕੇ ਹੋਣ, ਚਾਹੇ ਬਠਿੰਡਾ ਹੋਵੇ, ਚਾਹੇ ਫ ਫਰੀਦਕੋਟ, ਫਿਰੋਜ਼ਪੁਰ ਹੋਣ ਜਾਂ ਇਹਨਾਂ ਦੇ ਨਾਲ ਲੱਗਦੇ ਇਲਾਕੇ ਮੋਗਾ, ਸੰਗਰੂਰ, ਬਰਨਾਲਾ, ਇਹਨਾਂ ਖੇਤਰਾਂ ਦੇ ਵਿੱਚ ਸਵੇਰ ਵੇਲੇ ਤੋਂ ਹੀ ਝੜੀਨੁਮਾ ਮਾਹੌਲ ਬਣਿਆ ਹੋਇਆ ਹੈ। ਪਟਿਆਲਾ, ਰਾਜਪੁਰਾ, ਡੇਰਾਬੱਸੀ, ਫਤਿਹਗੜ੍ਹ ਸਾਹਿਬ, ਲੁਧਿਆਣਾ, ਇਹਨਾਂ ਖੇਤਰਾਂ ਦੇ ਵਿੱਚ ਵੀ ਸਵੇਰ ਵੇਲੇ ਤੋਂ ਕਿਤੇ ਵਧੀਆ ਅਤੇ ਕਿਤੇ ਹਲਕੀ ਕਣਮਣ ਝੜੀਨੁਮਾ ਮਾਹੌਲ ਲਗਾਤਾਰ ਬਣਿਆ ਹੋਇਆ ਹੈ ਅਤੇ ਇਹ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਹੀ ਜਾਰੀ ਰਹਿਣ ਦੀਆਂ ਸੰਭਾਵਨਾ ਨੇ। ਦੁਆਬੇ ਦੇ ਵਿੱਚ ਵੀ ਹਲਕੇ ਤੋਂ ਦਰਮਿਆਨਾ ਮੀਂਹ ਵੱਖ-ਵੱਖ ਖੇਤਰਾਂ ਦੇ ਵਿੱਚ ਦੇਖਿਆ ਗਿਆ, ਬੱਦਲਵਾਈ ਲਗਾਤਾਰ ਬਣੀ ਹੋਈ ਹੈ। ਅੰਮ੍ਰਿਤਸਰ, ਤਰਨਤਾਰਨ, ਗੁਰਦਾਸਪੁਰ, ਇਹਨਾਂ ਖੇਤਰਾਂ ਦੇ ਵਿੱਚ ਵੀ ਹਲਕੀ ਕਿਣਮਿਣ ਜਾਂ ਹਲਕੇ ਛਰਾਟੇ ਲਗਾਤਾਰ ਮੀਂਹ ਦੇ ਜਾਰੀ ਨੇ। ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਅੱਜ ਸਾਰੇ ਪੰਜਾਬ ਦੇ ਵਿੱਚ ਹਲਕੇ ਤੋਂ ਦਰਮਿਆਨਾ ਮੀਂਹ ਦੇਖਿਆ ਗਿਆ। ਮਾਲਵੇ ਦੇ ਬਹੁਤੇ ਖੇਤਰਾਂ ਦੇ ਵਿੱਚ ਵਧੀਆ ਮੀਂਹ ਦਰਜ ਕੀਤਾ ਗਿਆ। ਰਾਤ ਵੇਲੇ ਵੀ ਅਜਿਹਾ ਹੀ ਮਾਹੌਲ ਬਣਿਆ ਰਹੇਗਾ। ਮੀਂਹ ਦੀਆਂ ਕਾਰਵਾਈਆਂ ਇਸੇ ਤਰ੍ਹਾਂ ਹੀ ਜਾਰੀ ਰਹਿਣਗੀਆਂ। ਟੁੱਟਵੇਂ ਤੌਰ 'ਤੇ ਛਰਾਟੇ ਵੱਖ-ਵੱਖ ਖੇਤਰਾਂ ਦੇ ਵਿੱਚ ਰਾਤ ਨੂੰ ਵੀ ਲੱਗਦੇ ਰਹਿਣਗੇ, ਕੱਲ੍ਹ ਸਵੇਰ ਨੂੰ ਵੀ ਲੱਗਦੇ ਰਹਿਣਗੇ। ਮਾਲਵੇ ਦੇ ਵਿੱਚ ਆਮ ਨਾਲੋਂ ਵਧੇਰੇ ਮੀਂਹ ਪੈਂਦਾ ਹੋਇਆ ਜਾਪ ਰਿਹਾ ਹੈ।